ਨਮਸਕਾਰ, ਸਤਿ ਸ਼੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਸਤੀ ਮੰਦਿਰ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਸਮਾਣਾ ਵਿਖੇ ਅੱਜ ਭਾਰਤੀ ਵਿਕਾਸ ਪ੍ਰੀਸ਼ਦ ਵੱਲੋਂ ਸਤੀ ਮੰਦਿਰ ਵਿਖੇ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰਧਾਨ ਰਜਿੰਦਰ ਕੁਮਾਰ ਨੇ ਦੱਸਿਆ ਕਿ ਬ੍ਰਿਸਪਾਨ ਕਾਂਸਲ, ਲੱਕੀ, ਵਿਜੇ ਪਾਵਾ, ਵਿਜੇ ਸਿੰਗਲਾ, ਟੈਨਾ ਬੁਜ਼ਰਗ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਭਾਰਤ ਵਿਕਾਸ ਪ੍ਰੀਸ਼ਦ ਰਾਸ਼ਟਰੀ ਪੱਧਰ ਦੀ NGO ਹੈ। ਪੂਰੇ ਹਿੰਦੁਸਤਾਨ ਵਿੱਚ ਅਸੀਂ ਸਿੱਖਿਆ ਤੇ ਹੈਲਥ ਨੂੰ ਪਹਿਲ ਦਿੰਦੇ ਹਾਂ। ਖੂਨਦਾਨ ਕੈਂਪ ਤੋਂ ਲੋੜੀਂਦਾ ਬੰਦੇ ਕੰਮ ਆ ਸਕੇ ਅਤੇ ਥੈਲੇਸੀਮੀਆ ਬੱਚਿਆਂ ਲਈ ਬਹੁਤ ਜ਼ਰੂਰੀ ਹੈ। ਅਸੀਂ ਹਰ ਸਾਲ ਕੈਂਪ ਦਾ ਆਯੋਜਨ ਕਰਦੇ ਹਾਂ। ਸਾਡਾ ਕੈਂਪ ਵਿੱਚ 150 ਦੇ ਕਰੀਬ ਖੂਨਦਾਨ ਦੀ ਬਲੱਡ ਯੂਨਿਟ ਇਕੱਠੀ ਕਰਦੇ ਹਾਂ। ਰਜਿੰਦਰਾ ਹਸਪਤਾਲ ਵਿੱਚ ਇਹ ਖੂਨਦਾਨ ਕੈਂਪ ਰੱਖਿਆ ਜਾਂਦਾ ਹੈ, ਜੋ ਜ਼ਰੂਰਤਮੰਦ ਲੋਕਾਂ ਦੇ ਕੰਮ ਆ ਸਕੇ। ਇਸ ਖੂਨਦਾਨ ਕੈਂਪ ਵਿੱਚ ਟੈਨਾ ਬੁਜ਼ਰਗ ਵੱਲੋਂ ਆਪਣੇ ਪਿੰਡ ਤੋਂ ਦੋ ਦਰਜਨ ਦੇ ਵੱਧ ਨੌਜਵਾਨ ਖੂਨਦਾਨ ਲਈ ਲੈ ਕੇ ਆਏ। ਇਸ ਖੂਨਦਾਨ ਕੈਂਪ ਦਾ ਆਯੋਜਨ ਜੋਤੀ ਪ੍ਰਚੰਡ ਕਰਕੇ ਚਲਾਇਆ ਗਿਆ।
ਕਿ ਸਾਡੇ ਸਮਾਣਾ ਦੇ ਭਾਰਤੀ ਵਿਕਾਸ ਪ੍ਰੀਸ਼ਦ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ, ਜਿਹੜਾ ਸਾਡੇ ਥੈਲੇਸੀਮੀਆ ਦੇ ਬੱਚਿਆਂ ਲਈ ਬਹੁਤ ਲਾਭਕਾਰੀ ਹੋਵੇਗਾ। ਮੈਂ ਇਹਨਾਂ ਦੀ ਬਹੁਤ ਪ੍ਰਸ਼ੰਸਾ ਕਰਦਾ ਹਾਂ ਅਤੇ ਅੱਗੇ ਤੋਂ ਆਸ ਵੀ ਕਰਦਾ ਹਾਂ ਇੱਦਾਂ ਦੇ ਕੈਂਪ ਲਾਉਂਦੇ ਰਹਿਣਗੇ। ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਸਹਾਇਤਾ ਕਰਦੇ ਰਹਾਂਗੇ।
ਭਾਰਤ ਵਿਕਾਸ ਪ੍ਰੀਸ਼ਦ ਸਦਾ ਹੀ ਇੱਕ ਸੇਵਾ ਸਮਰਪਿਤ ਇੱਕ ਸੰਗਠਨ ਹੈ, ਜਿਹਦੇ ਦੁਆਰਾ ਅੱਜ ਦੂਜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਔਰ ਜੋ ਪਹਿਲਾ ਕੈਂਪ ਵੀ ਸੀ, ਉਹ ਬ੍ਰਿਜਭਾਨ ਜੀ ਦੀ ਇੱਕ ਮਿਹਨਤ ਸਦਕਾ ਬਹੁਤ ਸਫਲ ਰਿਹਾ ਸੀ। ਅੱਜ ਵੀ ਜਿਹੜੀ ਬ੍ਰਿਜਭਾਨ ਜੀ ਨੇ ਬਹੁਤ ਮਿਹਨਤ ਕੀਤੀ ਹੋਈ ਹੈ ਇਸ ਚੀਜ਼ ਤੇ, ਔਰ ਕਹੀਂ ਨਾ ਕਹੀਂ ਤੁਸੀਂ ਦੇਖਿਆ ਹੋਣਾ, ਜਿਹੜੀ ਇਹ ਸਾਡੀ ਸੰਸਥਾ ਹੈ ਭਾਰਤ ਵਿਕਾਸ ਪ੍ਰੀਸ਼ਦ, ਸੇਵਾ, ਸੰਪਰਕ, ਸਹਿਯੋਗ ਔਰ ਸਮਰਪਣ ਦੇ ਭਾਵ ਨਾਲ ਕੰਮ ਕਰਦੀ ਹੈ। ਉਹ ਸਦਾ ਹੀ ਸਮਾਜ ਦੇ ਵਿੱਚ ਕੰਮ ਕਰਨ ਦਾ ਵਿਚਾਰ ਰੱਖਦੀ ਹੈ। ਔਰ ਮੈਂ ਸਪੈਸ਼ਲੀ ਪ੍ਰੈਸ ਕਲੱਬ ਦਾ, ਜਿੰਨੇ ਵੀ ਉਰੇ ਆਏ ਹੈ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਸਦਾ ਹੀ ਸਾਨੂੰ ਉਹਨਾਂ ਨੇ ਸਪੋਰਟ ਕੀਤੀ ਹੈ ਔਰ ਸਾਨੂੰ ਸਪੋਰਟ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਭਾਰਤ ਵਿਕਾਸ ਪ੍ਰੀਸ਼ਦ ਦਾ ਇਹ ਦੂਸਰਾ ਬਲੱਡ ਡੋਨੇਸ਼ਨ ਕੈਂਪ ਹੈ ਔਰ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ 150 ਦੇ ਕਰੀਬ ਸ਼ਾਇਦ ਡੋਨਰ ਸਾਡੇ ਹੋ ਜਾਣਗੇ। ਪਿਛਲੇ ਸਾਲ ਲਗਾਇਆ ਸੀਗਾ ਤੇ 125 ਦੇ ਕਰੀਬ ਡੋਨਰ ਸੀਗੇ। ਐਤਕੀ ਦੀ ਜਿਹੜੇ ਹਿਸਾਬ ਨਾਲ ਸਾਡੇ ਵਰਕਰਸ ਨੇ, ਸਾਡੇ ਮੈਂਬਰਸ ਨੇ ਮਿਹਨਤ ਕੀਤੀ ਹੈ, ਲੱਗਦਾ ਕਿ ਅਸੀਂ 150 ਤੋਂ ਉੱਪਰ ਹੀ ਜਾਵਾਂਗੇ। ਔਰ ਤੁਹਾਨੂੰ ਅਸੀਂ ਇਹ ਵਿਸ਼ਵਾਸ ਦਿਲਾਉਂਦੇ ਕਿ ਅੱਗੇ ਤੋਂ ਵੀ ਇਹੋ ਜਿਹੇ ਕੈਂਪ ਅਸੀਂ ਲਗਾਉਂਦੇ ਰਹਾਂਗੇ। ਗਰਮੀਆਂ ਦੇ ਵਿੱਚ ਵੈਸੇ ਹੀ ਬਲੱਡ ਦੀ ਬੜੀ ਦਿੱਕਤ ਆ ਜਾਂਦੀ ਹੈ ਥੈਲੇਸੀਮੀਆ ਦੇ ਬੱਚਿਆਂ ਲਈ, ਹੋਰ ਮਰੀਜ਼ਾਂ ਦੇ ਲਈ। ਉਹਨਾਂ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਅਸੀਂ ਇਹੋ ਜਿਹੇ ਕੰਮ ਜਿਹੜੇ ਬਲੱਡ ਡੋਨੇਸ਼ਨ ਦੇ ਹੈਗੇ ਨੇ, ਜ਼ਰੂਰੀ ਕੰਮ, ਉਹਦਾ ਅਸੀਂ ਕੁਝ ਕਰਨ ਦਾ ਉਪਰਾਲਾ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਤੁਸੀਂ ਇਹ ਸਾਡੇ ਉਪਰਾਲੇ ਨੂੰ ਸਵੀਕਾਰ ਕਰੋਗੇ।
NGO ਹੈਗੀ ਆ। ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਖਾਸ ਤੌਰ ਤੇ ਸਿੱਖਿਆ ਤੇ ਹੈਲਥ ਪ੍ਰਤੀ ਅਸੀਂ ਬਹੁਤ ਜ਼ਿਆਦਾ ਅਵੇਅਰ ਹਾਂ। ਸਾਡੀ ਇੱਛਾ ਇਹ ਹੁੰਦੀ ਹੈ ਕਿ ਅਸੀਂ ਆਮ ਸਮਾਜ ਦੀ ਕਿਵੇਂ ਸੇਵਾ ਕਰ ਸਕੀਏ। ਉਸੇ ਕੜੀ ਦੇ ਤਹਿਤ ਅਸੀਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤ ਵਿਕਾਸ ਪ੍ਰੀਸ਼ਦ ਸਮਾਣਾ ਵੱਲੋਂ ਸ੍ਰੀ ਬ੍ਰਿਜਭਾਨ ਕੰਸਲ, ਜੋ ਕਿ ਸਾਡੇ ਇਸ ਪ੍ਰੋਜੈਕਟ ਦੇ ਚੇਅਰਮੈਨ ਨੇ, ਉਹਨਾਂ ਨਾਲ ਵਿਜੇ ਪਾਵਾ ਜੀ, ਉਹ ਕੋ ਪ੍ਰੋਜੈਕਟ ਚੇਅਰਮੈਨ ਨੇ, ਉਹਨਾਂ ਦੇ ਸਹਿਯੋਗ ਨਾਲ, ਪੂਰੀ ਆਪਣੀ ਟੀਮ ਦੇ ਸਹਿਯੋਗ ਨਾਲ ਮੈਂ ਇੱਥੇ 151 ਯੂਨਿਟ ਦਾ ਟਾਰਗੇਟ ਲੈ ਕੇ ਚੱਲਿਆ ਹੋਇਆ। ਮੈਨੂੰ ਉਮੀਦ ਹੈ ਕਿ ਆਪਣੇ ਪੂਰੇ ਸਾਥੀਆਂ ਦੀ ਸਹਿਯੋਗ ਨਾਲ ਇਹ ਟੀਚਾ ਪ੍ਰਾਪਤ ਕਰਾਂਗਾ, ਤਾਂ ਕਿ ਖੂਨ ਲੋੜੀਂਦੇ ਬੰਦਿਆਂ ਨੂੰ ਐਕਸੀਡੈਂਟ ਦੇ ਵਿੱਚ ਅਤੇ ਹੋਰ ਥੈਲੀਸੀਮੀਆ ਬੱਚਿਆਂ ਦੇ ਕੰਮ ਆ ਸਕੇ।
ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਇਹ ਦੂਜਾ ਖੂਨਦਾਨ ਕੈਂਪ ਥੈਲੇਸੀਮੀਆ ਪੀੜਤ ਬੱਚਿਆਂ ਲਈ ਲਗਾਇਆ ਗਿਆ। ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਵਧੀਆ, ਕਿਉਂਕਿ ਅੱਜ ਕੱਲ੍ਹ ਗਰਮੀ ਦੇ ਸੀਜ਼ਨ ਵਿੱਚ ਖੂਨ ਦੀ ਬੜੀ ਘਾਟ ਚੱਲ ਰਹੀ ਹੈ ਬਲੱਡ ਬੈਂਕ ਦੇ ਵਿੱਚ। ਰੋਜ਼ਾਨਾ ਸਾਡੇ ਕੋਲ 20-25 ਬੱਚੇ ਆਉਂਦੇ ਨੇ, ਜਿਨ੍ਹਾਂ ਨੂੰ 40-45 ਯੂਨਿਟ ਸਾਨੂੰ ਰੋਜ਼ ਦੇਣੇ ਪੈਂਦੇ ਨੇ। ਬਲੱਡ ਬੈਂਕ ਦੇ ਵਿੱਚ ਕਮੀ ਇਸ ਕਰਕੇ ਹੋ ਰਹੀ ਹੈ ਕਿਉਂਕਿ ਸਾਰੇ ਪਟਿਆਲੇ ਡਿਸਟ੍ਰਿਕਟ, ਲੁਧਿਆਣਾ ਜਾਂ ਸੰਗਰੂਰ ਦਾ ਸਾਰਾ ਭਾਰ ਪਟਿਆਲੇ ਬਲੱਡ ਬੈਂਕ ਦੇ ਉੱਪਰ ਹੈ। ਇਸ ਕਰਕੇ ਉੱਥੇ ਹਰ ਟਾਈਮ ਬਲੱਡ ਦੀ ਕਮੀ ਰਹਿੰਦੀ ਹੈ। ਲੋਕ ਸਾਨੂੰ ਸ਼ਿਕਾਇਤ ਕਰਦੇ ਵੀ ਸਾਨੂੰ ਬਲੱਡ ਮਿਲਦਾ ਨਹੀਂ, ਲੇਕਿਨ ਮਿਲਦਾ ਤਾਂ ਹੈ ਜੇ ਉੱਥੇ ਪੂਰਾ ਹੋਵੇ। ਪਹਿਲੀ ਗੱਲ ਤਾਂ ਪੂਰਾ ਬਲੱਡ ਬੈਂਕ 'ਚ ਹੁੰਦਾ ਹੀ ਨਹੀਂ, ਕਾਰਨ ਕਿ ਕੈਂਪ ਘੱਟ ਜਾਂਦੇ ਨੇ ਪਿੱਛੋਂ ਜੇ। ਕੁਝ ਪ੍ਰਾਈਵੇਟ ਜਿਹੜੇ ਬਲੱਡ ਬੈਂਕ ਹੈ, ਉਹ ਵੀ ਸਾਨੂੰ ਖਰਾਬ ਕਰ ਰਹੇ ਨੇ। ਉਸ ਤੋਂ ਇਲਾਵਾ ਉਹ ਜਿਹੜਾ ਮਾਤਾ ਕੌਸ਼ੱਲਿਆ ਹਸਪਤਾਲ ਹੈ ਜਾਂ ਸਮਾਣਾ ਹਸਪਤਾਲ ਹੈ, ਇਹਨਾਂ ਦਾ ਸਾਰਾ ਭੋਜ ਉੱਥੇ ਹੈ। ਮੈਨੂੰ ਆਸ ਹੈ ਕਿ ਅੱਜ ਜਿਹੜਾ ਭਾਰਤ ਵਿਕਾਸ ਪ੍ਰੀਸ਼ਦ ਦੂਜਾ ਕੈਂਪ ਰਜਿੰਦਰ ਪ੍ਰਸਾਦ ਦੀ ਅਗਵਾਈ ਵਿੱਚ ਲਗਾਇਆ ਗਿਆ ਹੈ, ਤੇ ਵੀ ਸਾਨੂੰ 150 ਜਾਂ 200 ਯੂਨਿਟ ਦੀ ਇਕੱਠਾ ਹੋਣ ਦੀ ਸੰਭਾਵਨਾ ਹੈ। ਮੈਂ ਧੰਨਵਾਦ ਕਰਦਾ ਸਾਰੇ ਖੂਨਦਾਨੀਆਂ ਦਾ ਅਤੇ ਭਾਰਤ ਵਿਕਾਸ ਪ੍ਰੀਸ਼ਦ ਦਾ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਅਤੇ ਸਾਡੇ ਬੱਚਿਆਂ ਦੀ ਜਾਨ ਬਚਾਉਣ ਵਿੱਚ ਸਾਡੇ ਸਾਥ ਦਿੱਤਾ ਹੈ। ਧੰਨਵਾਦ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।